ਕੋਰਟ 'ਚ ਉਹਨੂੰ ਪੇਸ਼ ਕੀਤਾ ਗਿਆ ਸੀ, ਉੱਥੇ ਕੋਈ ਮਿਸਹੈਂਡਲਿੰਗ ਜਿਹੀ ਹੋਈ ਆ, ਉਹ ਕਰ ਰਹੇ ਆਪਾਂ ਜਾਂਚ ਕੀ।
ਸਰ, ਕੋਈ ਵੈਪਨ ਵੀ ਰਿਕਵਰ ਕੀਤਾ ਗਿਆ ਜੀ?
ਦੱਸਦੇ ਆ ਤੁਹਾਨੂੰ ਬਾਅਦ 'ਚ।
ਜਗ੍ਹਾ ਬੇਅਦਬੀ ਦੇ ਮਾਮਲੇ 'ਚ ਕਿਹੜੀਆਂ ਕਿਹੜੀਆਂ ਅੰਦਰ ਤਰਕ ਰੱਖੇ ਗਏ ਨੇ, ਕੀ ਅੱਗੇ ਕੋਰਟ ਨੇ ਕਿਹਾ?
ਦੇਖੋ, ਜਿਹੜਾ ਪੁਲਿਸ ਵੱਲੋਂ ਅੱਜ ਤਰਕ ਰੱਖਿਆ ਗਿਆ, ਉਹਨਾਂ ਵੱਲੋਂ ਇਹੀ ਤਰਕ ਰੱਖਿਆ ਗਿਆ ਕਿ he was under the influence of some intoxicant, ਤੇ ਇਸ ਕਰਕੇ ਉਹ ਇੱਕ ਅੱਧਾ ਦਿਨ ਜਿਹੜਾ ਹੈਗਾ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕਰ ਸਕੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਸਾਨੂੰ ਹੋਰ ਟਾਈਮ ਚਾਹੀਦਾ ਹੈ ਤੇ ਉਹਦੀਆਂ ਕਾਲ ਡਿਟੇਲਸ ਵਗੈਰਾ ਕਢਾਉਣੀਆਂ ਬਹੁਤ ਜ਼ਰੂਰੀ ਹੈਗੀਆਂ ਕਿ ਉਹ ਕਿਹਦੇ ਕਿਹਦੇ ਨਾਲ ਉਹਦੇ ਕਿਸ ਕਿਸ ਤਰ੍ਹਾਂ ਦੇ ਸੰਬੰਧ ਹੈਗੇ ਆ। ਮੈਂ ਜੇ ਸਹੀ ਸ਼ਬਦਾਂ 'ਚ ਕਹਾਂ ਕਿ ਹਾਲੇ ਇਨਵੈਸਟੀਗੇਸ਼ਨ ਜਿੱਥੇ ਸ਼ੁਰੂ ਹੋਈ ਸੀ ਉੱਥੇ ਹੀ ਹੈ, ਉਹ ਤੋਂ ਅੱਗੇ ਨਹੀਂ ਆਈ। ਬਲਕਿ ਮੈਂ ਅ, ਪਰਸੋਂ ਵੀ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਜਿਹੜੀ ਇਨਵੈਸਟੀਗੇਸ਼ਨ ਹੈ, it should be under the supervision vision of ਜੱਜ ਸਾਹਿਬ, ਔਰ ਉਹ ਜੱਜ ਸਾਹਿਬ ਨੇ ਉਸ ਦਿਨ ਵੀ ਕੁਝ ਜਿਹੜੇ ਹੈਗੇ ਆ ਆਰਡਰਸ ਕੀਤੇ ਸੀ, ਔਰ ਅੱਜ ਵੀ ਉਹ ਡਿਟੇਲ ਆਰਡਰ ਉਹਨਾਂ ਨੇ ਫੇਰ ਕੀਤੇ ਹੈਗੇ ਆ, ਔਰ ਪਰਸੋਂ ਨੂੰ ਉਹਨੂੰ ਦੁਬਾਰਾ ਪੇਸ਼ ਕਰਨ ਲਈ ਇੱਥੇ ਕਿਹਾ।
ਅੱਛਾ, ਕੀ ਕਾਰਨ ਰਿਹਾ ਵੀ ਇਨਵੈਸਟੀਗੇਸ਼ਨ ਹਜੇ ਤੱਕ ਅੱਗੇ ਕਿਉਂ ਨਹੀਂ ਵੱਧ ਪਾਈ? ਉਹਦੇ ਕਾਰਨ ਪੁਲਿਸ ਨੇ ਅੰਦਰ ਦੱਸਿਆ ਹੈਗਾ ਕੀ ਕਾਰਨ?
ਦੇਖੋ, ਦੋ ਤਿੰਨ ਤਰੀਕੇ ਅ, ਗੱਲਾਂ ਹੁੰਦੀਆਂ। ਇੱਕ ਤਾਂ ਇਹ ਹੈ ਕਿ ਉਦੋਂ ਮੌਬ ਨੇ ਜਿਹੜੀ ਇਹਦੇ ਨਾਲ ਕੁੱਟਮਾਰ ਕੀਤੀ, ਉਹਦੇ ਕਰਕੇ ਉਹਦੇ ਜਿਸ ਤਰ੍ਹਾਂ ਦੇ ਹਾਲਾਤ ਸੀ, ਔਰ ਨੰਬਰ ਦੋ ਉਸ ਟਾਈਮ ਤੇ ਉਹਦਾ ਕਿਹੜਾ ਨਸ਼ਾ ਕੀਤਾ ਵਾ ਸੀ, ਉਸ ਕਰਕੇ ਜਿਹੜਾ ਹੈਗਾ ਇਹਨੂੰ ਪੁਲਿਸ ਵੀ ਹੱਥ ਪਾਉਣਾ ਨਹੀਂ ਚਾਹੁੰਦੀ ਵੀ ਇਹਦੇ ਪਰ ਪ- ਕਿਤੇ ਮਾਰੀ ਨਾ ਜਾਵੇ, ਕੀ ਹੋ ਸਕਦਾ ਇਹਦੇ ਪਿੱਛੇ ਕੀ ਘਟਨਾ ਹੋ ਸਕਦੀ ਹੈ। ਸੋ ਪਰ ਇਹ ਹੈਗਾ ਕਿ ਲੋਕਾਂ ਦੇ ਵਿੱਚ ਬਹੁਤ ਗੁੱਸਾ ਹੈਗਾ, ਬਹੁਤ ਹੀ ਅ, ਲੋਕ ਇਸ ਚੀਜ਼ ਨੂੰ ਬਹੁਤ ਗੰਭੀਰ ਤਰੀਕੇ ਨਾਲ ਲੈ ਰਹੇ ਆ।
ਸਰ, ਅੰਦਰ ਅੰਦਰ ਕੀ ਹੋਇਆ? ਵਕੀਲ ਨੂੰ ਪਕੜ ਕੇ ਲੈ ਕੇ ਗਏ ਆ?
ਨਹੀਂ ਨਹੀਂ, ਉਹ ਤਾਂ ਕੁਛ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਕੁਛ ਇੰਜ ਹੈ ਵੀ ਪਬਲਿਕ ਦੇ ਵਿੱਚੋਂ ਹੀ ਕੁਛ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਸੈਂਟੀਮੈਂਟਸ ਹੁੰਦੇ ਆ ਤੇ ਉਹ ਥੋੜ੍ਹਾ ਉੱਚੀ ਬੋਲਣਾ ਵੀ ਫਿਰ ਅ, ਦੇਖੋ ਇੱਕ ਡੈਕੋਰਮ ਹੁੰਦਾ, ਉਹ ਬਣਾ ਕੇ ਰੱਖਣਾ ਚਾਹੀਦਾ ਹੈ, ਬਣਾਇਆ। ਅ, ਕੋਈ ਗੱਲ ਨਹੀਂ, ਫਿਰ ਵੀ ਇਸ ਤਰ੍ਹਾਂ ਦੀ ਘਟਨਾਵਾਂ ਹੋ ਜਿਆ ਕਰਦੀਆਂ।
ਸਰ, ਹੁਣ ਇਹ ਇਹਦੇ 'ਚ ਅੱਗੇ ਹੁਣ ਜੱਜ ਸਾਹਿਬ ਨੇ ਕਿਸ ਤਰ੍ਹਾਂ ਦੇ ਜਿਹੜੇ ਆਰਡਰ ਦਿੱਤੇ, ਉਹਦੀ ਮੈਡੀਕਲ ਰਿਪੋਰਟਸ ਕੀ ਕਿੰਨੀਆਂ ਨੇ, ਕਿੱਥੇ ਖੜੀਆਂ ਨੇ, ਉਹਦੀਆਂ ਜਿਹੜੇ ਸੈਂਪਲਸ, ਬਲੱਡ ਸੈਂਪਲਸ ਨੇ, ਉਹਦੇ ਉੱਤੇ ਕੀ ਅੰਦਰ ਜਿਹੜੀ ਗੱਲਬਾਤ?
ਉਹਦੇ 'ਚ ਐਕਚੁਅਲੀ ਅੱਜ ਛੁੱਟੀ ਹੋਣ ਕਰਕੇ ਪੂਰੇ ਜਿਹੜੇ ਸੈਂਪਲਸ ਹੈ ਨਾ, ਉਹ ਆ ਨਹੀਂ ਸਕੇ, ਕਿਉਂਕਿ ਇੱਥੇ ਉਹਨਾਂ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਉਹਨਾਂ ਨੇ ਐਫ ਐਸ ਐਲ ਨੂੰ ਜਿਹੜੀਆਂ ਹੈਗੀਆਂ ਸਾਰੀਆਂ ਰਿਪੋਰਟਾਂ ਭੇਜੀਆਂ, ਬਲੱਡ ਦੀ, ਯੂਰਿਨ ਦੀ, ਹੋਰ ਵੀ ਅੱਜ ਉਹਨਾਂ ਨੇ ਡਿਟੇਲ ਕਿਹਾ ਵੀ ਇਹਦਾ ਡੋਪ ਟੈਸਟ ਵਗੈਰਾ ਸਾਰਾ ਕਰਾ ਕੇ ਲਿਆਓ। ਮੈਂ ਕੰਪੇਅਰ ਕਰਨਾ ਚਾਹੁੰਦੀ ਹਾਂ ਕਿ ਪਹਿਲੇ ਦਿਨ ਜਿਹੜਾ ਹੈਗਾ ਟੈਸਟ ਕੀ ਸੀ, ਹੁਣ ਲੇਟੈਸਟ ਨਵਾਂ ਟੈਸਟ ਫੇਰ ਕਰਾਓ ਕਿ ਹੁਣ ਉਹਦਾ ਜਿਹੜਾ ਹੈਗਾ ਟੈਸਟ ਕੀ ਆਉਂਦਾ।
ਕੀ ਸ਼ੱਕ ਹੈਗਾ ਪੁਲਿਸ ਨੂੰ?
ਕਾਨੀ ਸਾਹਿਬ, ਜਿਹੜਾ ਬੰਦਾ ਪਕੜਿਆ ਇਹ ਆਪਣਾ ਲੋਕਲ ਹੈ ਜਾਂ ਕਿਸ ਤਰ੍ਹਾਂ?
ਇੱਕ
ਦੇਖੋ ਭਾਜੀ, ਹਟਿਓ ਮਾੜਾ, ਸਾਈਡ ਹੋ ਜਾਣਾ ਇੱਧਰ।
ਸਾਈਡ ਤੇ ਹੋ ਜਾਓ ਵੀਰ ਜੀ, ਵੀਰੇ ਮਾੜਾ ਜਿਹਾ ਹੋ ਸਾਈਡ ਤੇ।
ਆ ਜਾ ਆ ਜਾ।
ਕਾਕਾ ਭਾਜੀ, ਪਿੱਛੇ ਨੂੰ ਆ ਜਾਓ।
ਚੱਲ ਵਰਤ ਮਾਰ।